ਭੁਜੰਗ ਪ੍ਰਿਆਤ ਛੰਦ।
ਇਹ ਭੁਜੰਗ ਪ੍ਰਿਆਤ ਛੰਦ, ਇਹ ਜਾਪ ਸਾਹਿਬ ਦੇ ਵਿੱਚ 6 ਵਾਰੀ ਇਹ ਛੰਦ ਆਇਆ ਹੈ। ਛਪੈ ਛੰਦ ਇੱਕ ਵਾਰੀ ਆਇਆ, ਭੁਜੰਗ ਪ੍ਰਿਆਤ ਛੰਦ 6 ਵਾਰੀ ਆਇਆ ਹੈ। ਅਤੇ ਇਸ ਦਾ ਵੀ ਅਸੀਂ ਉਚਾਰਨ ਜਿਹੜਾ ਹੈ ਉਹ ਮਿਕਸ ਜਿਹਾ ਕਰ ਜਾਂਦੇ ਹਾਂ। ਭੱਬੇ ਦੀ ਜਗ੍ਹਾ ਕਦੀ ਪੱਪਾ ਲਾ ਜਾਂਦੇ ਹਾਂ, ਭੁਜੰਗ ਹੀ ਕਹਿ ਦਿੰਦੇ ਹਾਂ। ਕਈ ਜੱਜੇ ਦੀ ਜਗ੍ਹਾ ਝੱਜਾ ਲਾ ਦਿੰਦੇ ਹਾਂ, ਭੁਜੰਗ, ਅਤੇ ਕਈ ਗੱਗੇ ਦੀ ਜਗ੍ਹਾ ਘੱਗਾ ਲਾ ਦਿੰਦੇ ਹਾਂ। ਇਸ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਸਹੀ ਉਚਾਰਨ ਹੈ ਭੱਬੇ ਦੀ ਆਵਾਜ਼ ਆਵੇ ਭੂ, ਜੱਜੇ ਦੇ ਉੱਤੇ ਟਿੱਪੀ ਜੰਗ, ਜੰਗ, ਗੱਗੇ ਦੀ ਆਵਾਜ਼ ਆਵੇ ਭੁਜੰਗ ਸਹੀ ਉਚਾਰਨ ਹੈ। ਜੱਜੇ ਦੇ ਨਾਲ ਕਰਨਾ, ਘੱਗਾ ਵੀ ਨਹੀਂ ਲਾਉਣਾ, ਝੱਜਾ ਵੀ ਨਹੀਂ ਲਾਉਣਾ, ਪੱਪਾ ਵੀ ਨਹੀਂ ਲਾਉਣਾ। ਸਹੀ ਉਚਾਰਨ ਹੈ ਭੁਜੰਗ ਪ੍ਰਿਆਤ, ਇਹ ਪਰਿਆਤ ਨਹੀਂ ਬੋਲਣਾ, ਭੁਜੰਗ ਪ੍ਰਿਆਤ ਛੰਦ। ਭੁਜੰਗ ਨਾਮ ਹੁੰਦਾ ਸੱਪ ਦਾ, ਸੱਪ ਦੀ ਚਾਲ ਵਾਲਾ ਛੰਦ, ਸੱਪ ਨਾਲ ਰਲਦੀ ਮਿਲਦੀ ਹੋਈ ਚਾਲ ਵਾਲਾ ਛੰਦ। ਜਿਵੇਂ ਸੱਪ ਓਨਾ ਹੀ ਖੱਬੇ ਜਾਂਦਾ, ਓਨਾ ਹੀ ਸੱਜੇ ਜਾਂਦਾ, ਐਸੀ ਚਾਲ ਦੇ ਨਾਲ ਇਸ ਛੰਦ ਦਾ ਪਾਠ ਕਰਨਾ ਹੈ।
ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ।
ਦੋ ਵਾਰੀ ਇੱਥੇ ਨਮਸਤਵੰ ਪਦ ਆਇਆ ਹੈ। ਅੱਗੇ 6 ਵਾਰੀ ਅੱਗੇ ਵੀ ਆਵੇਗਾ, 8 ਵਾਰੀ ਨਮਸਤਵੰ ਪਦ ਆਉਂਦਾ ਹੈ। ਇਹ ਤੱਤੇ ਦੇ ਚਰਨਾਂ 'ਚ ਵਾਵਾ ਹੈ। ਲਿਖਤੀ ਰੂਪ ਵਿੱਚ ਜੇ ਉਚਾਰਨ ਆਪਾਂ ਸਿੱਖਣਾ ਹੈ, ਨੰਨਾ ਮੰਮਾ ਸੱਸਾ ਤੱਤੇ ਔਂਕੜ ਐੜੇ ਉੱਤੇ ਟਿੱਪੀ ਤਵੰਗ ਬੋਲਣਾ ਹੈ। ਨਮਸਤਵੰ, ਗੱਗਾ ਨਹੀਂ ਬੋਲਣਾ, ਤਵੰਗ ਗੱਗਾ ਨਹੀਂ ਕਹਿ ਦੇਣਾ। ਨਮਸਤਵੰ ਅਕਾਲੇ। ਕਈ ਵਾਰ ਨਮਸਤਵੰ ਕਾਲੇ ਹੀ ਕਹਿ ਜਾਂਦੇ ਹਾਂ ਆਪਾਂ, ਐੜਾ ਛੱਡ ਦਿੰਦੇ ਹਾਂ, ਅਕਾਲੇ। ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ। ਕੱਕੇ ਦੇ ਚਰਨਾਂ ਚ ਰਾਰਾ, ਰਾਰੇ ਨੂੰ ਸਿਹਾਰੀ ਲਾਉਣੀ ਹੈ, ਕਿਰਪਾਲੇ ਨਹੀਂ ਬੋਲਣਾ, ਕਿਰਪਾਲੇ ਉਚਾਰਨ ਕਰਨਾ ਹੈ।
ਨਮਸਤੰ ਅਰੂਪੇ, ਨਮਸਤੰ ਅਨੂਪੇ।
ਹਾਂਜੀ, ਨਮਸਤੰ ਅਰੂਪੇ, ਨਮਸਤੰ ਅਨੂਪੇ।
ਨਮਸਤੰ ਅਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ, ਨਮਸਤੰ ਅਜਾਏ।
ਇਹ ਜੋ ਐੜਾ ਅਗੇਤਰ ਆ ਰਿਹਾ ਹੈ, ਇਹ ਬੋਲਣਾ ਹੈ, ਸਾਰੇ ਅੱਗੇ ਐੜਾ ਉਚਾਰਨ ਕਰਨਾ ਹੈ। ਨਮਸਤੰ ਅਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ, ਨਮਸਤੰ ਅਜਾਏ।
ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਅਨਾਮੇ, ਨਮਸਤੰ ਅਠਾਮੇ, ਨਮਸਤੰ ਅਕਰਮੰ, ਨਮਸਤੰ ਅਧਰਮੰ, ਨਮਸਤੰ ਅਨਾਮੰ, ਨਮਸਤੰ ਅਧਾਮੰ, ਨਮਸਤੰ ਅਜੀਤੇ, ਨਮਸਤੰ ਅਭੀਤੇ।
ਇਹ ਵੀ ਨਮਸਤੰ ਅਜੀਤੇ, ਇਹ ਕਈ ਵਾਰ ਅਸੀਂ ਅਜਿੱਤੇ ਬੋਲ ਜਾਂਦੇ ਹਾਂ, ਬਿਹਾਰੀ ਜਿਹੜੀ ਹੈ ਇਹ ਪੂਰਨ ਰੂਪ ਵਿੱਚ ਉਚਾਰਨ ਕਰਨੀ ਹੈ। ਅਜੀਤੇ ਇਸ ਤਰ੍ਹਾਂ ਬੋਲਣਾ, ਅਭੀਤੇ, ਅਜਿੱਤੇ ਅਭਿੱਤੇ ਨਹੀਂ ਬੋਲਣਾ। ਨਮਸਤੰ ਅਜੀਤੇ, ਨਮਸਤੰ ਅਭੀਤੇ।
ਨਮਸਤੰ ਅਬਾਹੇ, ਨਮਸਤੰ ਅਢਾਹੇ।
ਇੱਥੇ ਅਢਾਹੇ, ਢੱਡੇ ਦੀ ਪੂਰੀ ਆਵਾਜ਼ ਬੋਲਣੀ ਹੈ, ਅਢਾਹੇ ਨਹੀਂ ਬੋਲਣਾ, ਅਢਾਹੇ। ਜਿਸ ਵਾਹਿਗੁਰੂ ਨੂੰ ਕੋਈ ਢਾਹ ਨਹੀਂ ਸਕਦਾ, ਥੱਲੇ ਨਹੀਂ ਸੁੱਟ ਸਕਦਾ ਵਾਹਿਗੁਰੂ ਨੂੰ।
ਨਮਸਤੰ ਅਨੀਲੇ, ਨਮਸਤੰ ਅਨਾਦੇ।
ਇਹ ਵੀ ਅਨੀਲੇ ਬਿਹਾਰੀ ਨਾਲ ਹੀ ਉਚਾਰਨ ਕਰਨਾ ਹੈ।
ਨਮਸਤੰ ਅਛੇਦੇ, ਨਮਸਤੰ ਅਗਾਧੇ।
ਇਹ ਛੇਦੇ ਅਛੇਦੇ, ਛੱਛੇ ਦੀ ਜਗ੍ਹਾ ਕਿਤੇ ਛੱਛਾ ਹੀ ਨਾ, ਅਛੇਦੇ ਨਾ ਬੋਲਿਆ ਜਾਵੇ। ਇਹ ਛੱਛਾ ਛਤਰੀ ਵਾਲਾ, ਇੱਕ ਛੱਛਾ ਸ਼ਲਗਮ ਵਾਲਾ ਵੀ ਹੁੰਦਾ। ਇੱਥੇ ਅਛੇਦੇ, ਨਮਸਤੰ ਅਛੇਦੇ, ਨਮਸਤੰ ਅਗਾਧੇ। ਇਹ ਧੱਦੇ ਦੀ ਜਗ੍ਹਾ ਦੱਦਾ ਨਾ ਲੱਗ ਜੇ, ਗੱਗੇ ਦੀ ਜਗ੍ਹਾ ਘੱਗਾ ਨਾ ਲੱਗ ਜੇ, ਅਗਾਧੇ ਉਚਾਰਨ ਕਰਨਾ ਹੈ।
ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਉਦਾਰੇ, ਨਮਸਤੰ ਅਪਾਰੇ।
ਇੱਥੇ ਉਦਾਰੇ ਦੱਦੇ ਦੇ ਨਾਲ ਉਚਾਰਨ ਕਰਨਾ ਹੈ। ਉਦਾਰ ਦਾ ਅਰਥ ਹੁੰਦਾ ਖੁੱਲ੍ਹ ਦਿਲੀ ਵਾਲਾ ਸੁਭਾਅ, ਦਰਿਆ ਦਿਲ ਸੁਭਾਅ, ਦਾਨੀ ਸੁਭਾਅ। ਜਿਹੜਾ ਉਧਾਰ ਹੈ, ਇਸ ਦਾ ਅਰਥ ਹੈ ਕਲਿਆਣ ਦਾ ਵਾਚਕ, ਮੋਕਸ਼ ਦਾ ਵਾਚਕ ਬਣ ਜਾਂਦਾ ਉਧਾਰ ਕਰੋ ਜੀ। ਤੇ ਇਸ ਕਰਕੇ ਇੱਥੇ ਉਚਾਰਨ ਕਰਨਾ ਹੈ ਨਮਸਤੰ ਉਦਾਰੇ, ਨਮਸਤੰ ਅਪਾਰੇ।
ਨਮਸਤੰ ਸੋ ਏਕੈ, ਨਮਸਤੰ ਅਨੇਕੈ।
ਇਹ ਪਾਠ ਵੱਖਰਾ ਕਰਨਾ, ਸੋ ਏਕੈ ਇਕੱਠਾ ਨਹੀਂ ਕਰਨਾ। ਨਮਸਤੰ ਸੱਸੇ ਔਂਕੜ ਸੋ, ਸੋ ਨਹੀਂ ਕਹਿਣਾ। ਨਮਸਤੰ ਸੋ ਏਕੈ, ਨਮਸਤੰ ਅਨੇਕੈ, ਦੁਲਾਵਾਂ ਦੇ ਨਾਲ ਉਚਾਰਨ ਕਰਨਾ ਹੈ।
ਨਮਸਤੰ ਅਭੂਤੇ, ਨਮਸਤੰ ਅਜੂਪੇ।
ਇਹ ਵੀ ਯਾਦ ਰੱਖਣਾ ਹੈ, ਜਾਪ ਸਾਹਿਬ ਜੀ ਦੇ ਵਿੱਚ ਜਿਹੜਾ ਨਮਸਤੰ ਪਦ ਹੈ ਇਹ 77 ਵਾਰੀ ਆਉਂਦਾ ਹੈ। 77, 77 ਵਾਰੀ ਨਮਸਤੰ ਪਦ ਜਾਪ ਸਾਹਿਬ ਦੇ ਵਿੱਚ ਆਉਂਦਾ ਹੈ। ਨਮਸਤੰਗ ਗੱਗਾ ਨਹੀਂ ਬੋਲ ਜਾਣਾ ਹੈ, ਨਮਸਤਮ ਵੀ ਨਹੀਂ ਬੋਲਣਾ, ਮੰਮਾ ਹੀ ਨਾ ਬੋਲ ਜੋ। ਇਹ ਪਹਿਲਾਂ ਹੀ ਜਪਜੀ ਸਾਹਿਬ ਜੀ ਦੇ ਵਿੱਚ ਸਮਝਾ ਦਿੱਤਾ ਸੀ, ਜਦੋਂ ਆਇਆ ਸੀ ਪਦ ਸੈਭੰ, ਸੈਭੰ, ਉੱਥੇ ਸਮਝਾਇਆ ਸੀ। ਫਿਰ ਅੱਗੇ ਵੀ ਸਮਝਾਇਆ ਸੀ, ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਇਸ ਕਰਕੇ ਇਹਦਾ ਸ਼ੁੱਧ ਉਚਾਰਨ ਕਰਨਾ ਹੈ, ਨਮਸਤੰ ਅਭੂਤੇ, ਨਮਸਤੰ ਅਜੂਪੇ।
ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ, ਨਮਸਤੰ ਨਿਰਦੇਸੇ, ਨਮਸਤੰ ਨਿਰਭੇਸੇ।
ਇਹ ਵੀ ਜੋ ਨੰਨੇ ਦੇ ਚਰਨਾਂ ਦੇ ਵਿੱਚ ਰਾਰੇ ਹਨ, ਬਰਾਬਰ ਦਾ ਰਾਰਾ, ਨਿਰਕਰਮੇ, ਨਿਰਭਰਮੇ, ਨਿਰਦੇਸੇ, ਨਿਰਭੇਸੇ, ਇਸ ਤਰ੍ਹਾਂ ਨਹੀਂ ਬੋਲਣਾ, ਉਚਾਰਨ ਕਰਨਾ ਨਿਰਕਰਮੇ। ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ, ਨਮਸਤੰ ਨਿਰਦੇਸੇ, ਨਮਸਤੰ ਨਿਰਭੇਸੇ।
ਢਿੱਲਾ ਬੰਦਾ ਜਾਪ ਸਾਹਿਬ ਦਾ ਪਾਠ ਨਹੀਂ ਕਰ ਸਕਦਾ। ਇਸ ਕਰਕੇ ਬੜੀ ਚੜ੍ਹਦੀ ਕਲਾ ਵਾਲੀ ਇਹ ਬਾਣੀ ਹੈ, ਚੜ੍ਹਦੀ ਕਲਾ ਦੇ ਨਾਲ ਹੀ ਇਹਦਾ ਪਾਠ ਹੋਣਾ ਹੈ। ਹੁਣ ਤਾਂ ਚਲੋ ਆਪਾਂ ਸੰਥਿਆ ਕਰਦੇ ਹਾਂ, ਨਹੀਂ ਤਾਂ ਇਹਦੀ ਜਿਹੜੀ ਚਾਲ ਹੈ ਉਹ ਸਹੀ ਚਾਲ। ਨਮਸਤੰ ਅਨੀਲੇ, ਨਮਸਤੰ ਅਨਾਦੇ, ਨਮਸਤੰ ਅਛੇਦੇ, ਨਮਸਤੰ ਅਗਾਧੇ, ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਉਦਾਰੇ, ਨਮਸਤੰ ਅਪਾਰੇ, ਨਮਸਤੰ ਸੋ ਏਕੈ, ਨਮਸਤੰ ਅਨੇਕੈ, ਨਮਸਤੰ ਅਭੂਤੇ, ਨਮਸਤੰ ਅਜੂਪੇ, ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ, ਨਮਸਤੰ ਨਿਰਦੇਸੇ, ਨਮਸਤੰ ਨਿਰਭੇਸੇ, ਨਮਸਤੰ ਨਿਰਨਾਮੇ, ਨਮਸਤੰ ਨਿਰਕਾਮੇ, ਨਮਸਤੰ ਨਿਰਧਾਤੇ, ਨਮਸਤੰ ਨਿਰਘਾਤੇ। ਇਸ ਤਰ੍ਹਾਂ ਆਪਾਂ ਫਿਰ ਵੱਧ ਮਿਹਨਤ ਕਰਕੇ ਤੇਜ਼ ਵੀ ਪੜ੍ਹ ਸਕਦੇ ਹਾਂ।
ਨਮਸਤੰ ਨਿਰਨਾਮੇ, ਨਮਸਤੰ ਨਿਰਕਾਮੇ, ਨਮਸਤੰ ਨਿਰਧਾਤੇ, ਨਮਸਤੰ ਨਿਰਘਾਤੇ।
ਇੱਥੇ ਨਿਰਧਾਤੇ ਧੱਦਾ ਪੂਰਾ ਬੋਲਣਾ ਹੈ, ਨਿਰਧਾਤੇ ਨਹੀਂ ਬੋਲਣਾ, ਨਿਰਘਾਤੇ ਨਹੀਂ ਬੋਲਣਾ, ਨਿਰਧਾਤੇ, ਨਿਰਘਾਤੇ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਨਮਸਤੰ ਨਿਰਧੂਤੇ, ਨਮਸਤੰ ਅਭੂਤੇ।
ਇੱਥੇ ਵੀ ਧੱਦਾ ਪੂਰਾ ਬੋਲਣਾ ਹੈ। ਨਮਸਤੰ ਇਹ ਸਹੀ ਬੋਲਣਾ ਹੈ, ਨਮਸਤੰ ਪੂਰਾ ਬੋਲਣਾ ਹੈ, ਨਮਸਤਮ ਨਹੀਂ ਕਹਿਣਾ। ਨਮਸਤੰ ਨਿਰਧੂਤੇ, ਨਮਸਤੰ ਅਭੂਤੇ।
ਨਮਸਤੰ ਅਲੋਕੇ, ਨਮਸਤੰ ਅਸੋਕੇ, ਨਮਸਤੰ ਨਿਰਤਾਪੇ, ਨਮਸਤੰ ਅਥਾਪੇ, ਨਮਸਤੰ ਤ੍ਰਿਮਾਨੇ, ਨਮਸਤੰ ਨਿਧਾਨੇ।
ਸਾਰੇ ਪਦ ਸਮਝੀ ਜਾਇਓ। ਨਿਰਤਾਪੇ, ਨਿਰਤਾਪੇ, ਤ੍ਰਿਮਾਨੇ, ਤਿਰਮਾਨੇ ਨਹੀਂ ਕਹਿਣਾ।
ਨਮਸਤੰ ਅਗਾਹੇ, ਨਮਸਤੰ ਅਬਾਹੇ।
ਇਹ ਵੀ ਕਿਤੇ ਅਗਾਏ ਅਬਾਏ ਹੀ ਨਾ ਬੋਲਿਆ ਜਾਵੇ, ਈੜੀ ਨਾ ਲੱਗ ਜੇ। ਤੇ ਇਸ ਤਰ੍ਹਾਂ ਹਾਹੇ ਦੇ ਲਾਂ ਜਿਹੜੀ ਲੱਗੀ ਹੈ ਔਰ ਹਾਹਾ ਉਚਾਰਨ ਕਰਨਾ ਹੈ। ਅਗਾਹੇ, ਘੱਗਾ ਨਾ ਬੋਲਿਆ ਜਾਵੇ, ਅਗਾਹੇ ਨਾ ਬੋਲਿਆ ਜਾਵੇ, ਅਗਾਹੇ, ਅਬਾਹੇ ਇਸ ਤਰ੍ਹਾਂ ਉਚਾਰਨ ਕਰਨਾ ਹੈ। ਨਮਸਤੰ ਅਗਾਹੇ, ਨਮਸਤੰ ਅਬਾਹੇ।
ਨਮਸਤੰ ਤ੍ਰਿਵਰਗੇ, ਨਮਸਤੰ ਅਸਰਗੇ।
ਇਹ ਵੀ ਤ੍ਰਿਵਰਗੇ ਅਤੇ ਅਸਰਗੇ ਉਚਾਰਨ ਕਰਨਾ ਹੈ, ਅਸਰਗੇ ਨਹੀਂ ਬੋਲਣਾ ਹੈ।
ਨਮਸਤੰ ਪ੍ਰਭੋਗੇ, ਨਮਸਤੰ ਸੁਜੋਗੇ।
ਇਹ ਪ੍ਰਭੋਗੇ ਗੱਗਾ ਬੋਲਣਾ ਹੈ, ਘੱਗਾ ਨਾ ਬੋਲਿਆ ਜਾਵੇ। ਪ੍ਰਭੋਗੇ, ਗੇ ਨਹੀਂ ਬੋਲਣਾ, ਗੱਗੇ ਲਾਂ ਉਚਾਰਨ ਕਰਨੀ ਹੈ। ਨਮਸਤੰ ਪ੍ਰਭੋਗੇ, ਨਮਸਤੰ ਸੁਜੋਗੇ, ਇਹ ਵੱਖਰਾ ਪਾਠ ਉਚਾਰਨ ਕਰਨਾ ਹੈ। ਸੁਜੋਗੇ ਦੂਸਰਾ ਪਾਠ ਹੈ।
ਨਮਸਤੰ ਅਰੰਗੇ, ਨਮਸਤੰ ਅਭੰਗੇ।
ਅਭੰਗੇ ਗੱਗਾ ਹੀ ਪਿੱਛੇ ਬੋਲਣਾ ਹੈ, ਘੱਗਾ ਨਹੀਂ ਬੋਲਣਾ। ਅਭੰਗੇ, ਗੇ ਇਸ ਤਰ੍ਹਾਂ ਨਹੀਂ ਬੋਲਣਾ, ਅਭੰਗੇ ਗੱਗੇ ਦਾ ਉਚਾਰਨ ਕਰਨਾ ਹੈ।
ਨਮਸਤੰ ਅਗੰਮੇ, ਨਮਸਤਸਤ ਰੰਮੇ, ਨਮਸਤੰ ਜਲਾਸਰੇ, ਨਮਸਤੰ ਨਿਰਾਸਰੇ।
ਇੱਥੇ ਪਾਠ ਨਮਸਤਸਤ ਇਹ ਦੋ ਰੂਪਾਂ ਦੇ ਵਿੱਚ ਉਚਾਰਨ ਕੀਤਾ ਜਾਂਦਾ ਹੈ।
ਮੁੱਖ ਰੂਪ ਦੇ ਵਿੱਚ ਨਮਸਤਸਤ, ਦੂਸਰਾ ਐੜੇ ਦੇ ਵਿੱਚ ਸੰਧੀ ਕਰਕੇ ਨਮਸਤਅਸਤ, ਇਸ ਤਰ੍ਹਾਂ ਵੀ ਉਚਾਰਨ ਕੀਤਾ ਜਾਂਦਾ ਹੈ। ਸੋ ਦੋਵੇਂ ਠੀਕ ਹੈ। ਮੁੱਖ ਰੂਪ ਦੇ ਵਿੱਚ ਨਮਸਤਸਤ ਰੰਮੇ, ਨਮਸਤ ਜਿਹੜਾ ਹੈ ਉਹ ਸੰਸਕ੍ਰਿਤ ਦਾ ਪਦ ਹੈ ਤੇ ਅਸਤ ਅਰਬੀ ਫਾਰਸੀ ਦਾ ਹੈ। ਅਸਤੂ ਵੈਸੇ ਸੰਸਕ੍ਰਿਤ ਵਿੱਚ ਵੀ ਆਉਂਦਾ ਹੈ। ਤੇ ਇਸ ਕਰਕੇ ਦੇਖ ਲਓ, ਕਈ ਵਿਦਵਾਨ ਕਹਿੰਦੇ ਆ, ਦੇਖੋ ਇੱਕ ਪਦ ਦੇ ਵਿੱਚ ਦੋ ਭਾਸ਼ਾਵਾਂ ਹਨ। ਕੈਸੀ ਮਹਾਰਾਜ ਜੀ ਦੀ ਰਚਨਾ ਹੈ, ਨਮਸਤ ਸੰਸਕ੍ਰਿਤ ਦਾ ਪਦ ਹੈ, ਅਸਤ ਫਾਰਸੀ ਦਾ ਹੈ। ਤੇ ਇਸ ਤਰ੍ਹਾਂ ਕੈਸੀ ਮਹਾਰਾਜ ਜੀ ਦੀ ਮਹਾਨ ਇਹ ਰਚਨਾ ਹੈ। ਮਹਾਰਾਜ ਜੀ ਨੇ ਇੱਕ ਪਦ ਦੇ ਵਿੱਚ ਦੋ ਭਾਸ਼ਾਵਾਂ ਜਿਹੜੀਆਂ ਨੇ ਉਹ ਉਚਾਰਨ ਕੀਤੀਆਂ ਨੇ। ਨਮਸਤਸਤ ਇਸ ਤਰ੍ਹਾਂ ਬੋਲਣਾ ਹੈ। ਨਮਸਤਸਤ ਜਿਹੜਾ ਹੈ ਇਹ ਪੰਜ ਵਾਰੀ ਜਾਪ ਸਾਹਿਬ ਦੇ ਵਿੱਚ ਆਉਂਦਾ ਹੈ, ਇਸੇ ਛੰਦ ਦੇ ਵਿੱਚ ਪੰਜ ਵਾਰੀ ਆਉਂਦਾ ਹੈ। ਨਮਸਤੰ ਅਗੰਮੇ ਨਮਸਤਸਤ ਰੰਮੇ, ਇਸ ਤਰ੍ਹਾਂ ਉਚਾਰਨ ਕਰਨਾ।
ਨਮਸਤੰ ਅਜਾਤੇ ਨਮਸਤੰ ਅਪਾਤੇ।
ਜਿਹੜਾ ਅੱਗੇ ਜਲਾਸਰੇ, ਇਹ ਬਰਾਬਰ ਦਾ ਰਾਰਾ ਮੁੱਖ ਹੈ। ਨਿਰਾਸਰੇ, ਇਹ ਵੀ ਬਰਾਬਰ ਦਾ ਰਾਰਾ, ਕਈਆਂ ਨੇ ਚਰਨਾਂ 'ਚ ਰਾਰਾ ਛਾਪਿਆ, ਉਹ ਦੂਸਰਾ ਪਾਠ ਹੈ।
ਨਮਸਤੰ ਅਮਜਬੇ ਨਮਸਤਸਤ ਅਜਬੇ।
ਇਹ ਅਮਜਬੇ ਪਾਠ ਨਹੀਂ ਕਰਨਾ, ਅਮਜਬੇ, ਐੜੇ ਤੋਂ ਸਪੇਸ ਦੇ ਕੇ ਅਮਜਬੇ, ਪਾਠ ਇਕੱਠਾ ਹੀ ਹੈ। ਤੇ ਨਮਸਤਸਤ ਅਜਬੇ ਇਸ ਤਰ੍ਹਾਂ ਉਚਾਰਨ ਕਰਨਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਅਧਕ ਨਹੀਂ ਆਈ, ਪਰ ਜਾਪ ਸਾਹਿਬ ਜੀ ਦੀ ਔਰ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਪਦਾਂ ਦੇ ਉੱਤੇ ਅਧਕ ਆਇਆ ਹੈ, ਇੱਥੇ ਅਧਕ ਲੱਗਿਆ ਹੋਇਆ ਹੈ। ਇਸ ਕਰਕੇ ਨਮਸਤਸਤ ਅਜਬੇ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਅਦੇਸੰ ਅਦੇਸੇ ਨਮਸਤੰ ਅਭੇਸੇ ਨਮਸਤੰ ਨਿਰਧਾਮੇ ਨਮਸਤੰ ਨਿਰਬਾਮੇ। ਨਮੋ ਸਰਬ ਕਾਲੇ ਨਮੋ ਸਰਬ ਦਿਆਲੇ।
ਇਹ ਨਮੋ ਨਹੀਂ ਕਹਿਣਾ, ਨੰਨੇ ਤੇ ਮੰਮੇ ਦੇ ਵਿੱਚ ਸਪੇਸ ਦੇ ਕੇ ਨਹੀਂ ਬੋਲਣਾ ਨਮੋ, ਨਮੋ ਹੀ ਬੋਲਣਾ ਹੈ। ਨਮੋ ਸਰਬ ਕਾਲੇ ਨਮੋ ਸਰਬ ਦਿਆਲੇ, ਨਮੋ ਤੇ ਯਮਕਾਂ ਲਾਈ ਜਾਣੀਆਂ। ਨਮੋ ਸਰਬ ਕਾਲੇ ਨਮੋ ਸਰਬ ਦਿਆਲੇ, ਇਹ ਦੱਦੇ ਸਿਹਾਰੀ, ਐੜੇ ਕੰਨਾ ਲੱਲੇ ਲਾਂ, ਇਸ ਤਰ੍ਹਾਂ ਹੀ ਪਾਠ ਉਚਾਰਨ ਕਰਨਾ ਹੈ ਤੇ ਇਸ ਤਰ੍ਹਾਂ ਹੀ ਸੁੱਧ ਹੈ।
ਨਮੋ ਸਰਬ ਰੂਪੇ ਨਮੋ ਸਰਬ ਭੂਪੇ।
ਇਹ ਪੱਪਾ ਉਚਾਰਨ ਕਰਨਾ ਹੈ, ਭੂਪੇ, ਕਿਤੇ ਦੋਵੇਂ ਭੱਬੇ ਨਾ ਬੋਲੇ ਜਾਣ। ਨਮੋ ਸਰਬ ਭੂਪੇ।
ਨਮੋ ਸਰਬ ਖਾਪੇ ਨਮੋ ਸਰਬ ਥਾਪੇ। ਨਮੋ ਸਰਬ ਕਾਲੇ ਨਮੋ ਸਰਬ ਪਾਲੇ। ਨਮਸਤਸਤ ਦੇਵੈ ਨਮਸਤੰ ਅਭੇਵੈ। ਨਮਸਤੰ ਅਜਨਮੇ ਨਮਸਤੰ ਸੁਬਾਨਮੇ।
ਇਹ ਸੰਪਰਦਾ ਦੇ ਵਿੱਚ ਪਾਠ ਵੱਖਰਾ ਕਰਾਇਆ ਜਾਂਦਾ ਹੈ। ਨਮਸਤੰ ਸੁ ਬਾਨ ਮੇ, ਸੋ ਕੀ ਭਲੀ ਪ੍ਰਕਾਰ, ਬਨ ਕੀ ਸੰਸਾਰ ਰੂਪੀ ਜੰਗਲ ਦੇ ਮੇ ਵਿੱਚ ਜੋ ਆਏ ਹੋਏ ਹਨ ਵਾਹਿਗੁਰੂ ਜੀ, ਉਹਨਾਂ ਨੂੰ ਨਮਸਕਾਰ ਹੈ। ਇਸ ਕਰਕੇ ਕਈ ਸੁਬਨ ਮੇ ਇਕੱਠਾ ਪਾਠ ਕਰਦੇ ਹੈ, ਉਹ ਗੌਣੀ ਪਾਠ ਹੈ। ਮੁੱਖ ਪਾਠ ਹੈ ਨਮਸਤੰ ਸੁ ਬਾਨ ਮੇ। ਸੋ ਔਂਕੜ ਦੇ ਨਾਲ ਬੋਲਣਾ, ਕਿਤੇ ਸੋ ਨਹੀਂ ਬੋਲਣਾ।
ਅਤੇ ਬਨ ਨੰਨੇ ਦੇ ਨਾਲ ਬੋਲਣਾ ਹੈ, ਮੇ ਉਚਾਰਨ ਕਰਨਾ ਹੈ, ਮੈਂ ਨਹੀਂ ਬੋਲਣਾ ਹੈ।
ਨਮੋ ਸਰਬ ਗਉਨੇ ਨਮੋ ਸਰਬ ਭਉਨੇ।
ਨਮੋ ਸਰਬ ਗਉਨੇ ਨਮੋ ਸਰਬ ਭਉਨੇ, ਇਹ ਨੰਨਿਆਂ ਦੇ ਨਾਲ ਇੱਥੇ ਪਾਠ ਹੈ। ਅੱਗੇ 45ਵੀਂ ਪੌੜੀ ਦੇ ਵਿੱਚ ਨਾਣਿਆਂ ਨਾਲ ਪਾਠ ਆਉਣਗੇ। ਨਮੋ ਸਰਬ ਗੌਣੇ ਨਮੋ ਸਰਬ ਭੌਣੇ, ਉੱਥੇ ਨਾਣੇ, ਇੱਥੇ ਨੰਨੇ ਹਨ।
ਨਮੋ ਸਰਬ ਰੰਗੇ ਨਮੋ ਸਰਬ ਭੰਗੇ।
ਭੰਗੇ ਗੱਗਾ ਬੋਲਣਾ, ਘੱਗਾ ਨਹੀਂ ਬੋਲਣਾ ਹੈ।
ਨਮੋ ਕਾਲ ਕਾਲੇ ਨਮਸਤਸਤ ਦਿਆਲੇ।
ਇਹ ਜਿਹੜਾ ਨਮੋ ਪਦ ਹੈ, ਨਮੋ ਪਦ ਇਹ ਸ੍ਰੀ ਜਾਪ ਸਾਹਿਬ ਜੀ ਦੇ ਵਿੱਚ 106 ਵਾਰੀ ਆਇਆ ਹੈ ਨਮੋ ਪਦ। ਨਮੋ ਕਾਲ ਕਾਲੇ ਨਮਸਤਸਤ ਦਿਆਲੇ, 106 ਵਾਰੀ ਨਮੋ ਪਦ ਆਇਆ ਹੈ।
ਨਮਸਤੰ ਅਬਰਨੇ ਨਮਸਤੰ ਅਮਰਨੇ ਨਮਸਤੰ ਜਰਾਰੰ ਨਮਸਤੰ ਕ੍ਰਿਤਾਰੰ।
ਇਹ ਕਿਰਤਾਰੰ ਰਾਰਾ ਬਰਾਬਰ ਦਾ ਨਹੀਂ ਬੋਲਣਾ, ਚਰਨਾ ਚਰਾਰਾ ਰਾਰੇ ਨੂੰ ਸਿਹਾਰੀ ਲੱਗ ਜੇਗੀ, ਕ੍ਰਿਤਾਰੰ ਉਚਾਰਨ ਕਰਨਾ ਹੈ।
ਨਮੋ ਸਰਬ ਧੰਦੇ ਨਮੋਸਤ ਅਬੰਦੇ।
ਧੰਦੇ, ਇਹ ਦੋਵੇਂ ਧੱਦੇ ਬੋਲਨੇ ਆ, ਇੱਕ ਦੱਦਾ ਨਾ ਬੋਲਿਆ ਜਾਵੇ। ਤੇ ਨਮੋਸਤ ਇਹ ਵੀ ਦੋ ਰੂਪਾਂ ਵਿੱਚ ਇਹਦਾ ਉਚਾਰਨ ਕੀਤਾ ਜਾਂਦਾ ਹੈ, ਨਮੋਸਤ ਅਤੇ ਨਮੋਅਸਤ, ਇਸ ਤਰ੍ਹਾਂ ਵੀ ਐੜੇ ਦੀ ਵਿੱਚ ਸੰਧੀ ਕਰਕੇ ਕੀਤਾ ਜਾਂਦਾ ਹੈ। ਇਹ ਨਮੋਸਤ ਪਦ ਜਿਹੜਾ ਹੈ ਇਹ ਇੱਕ ਵਾਰੀ ਹੀ ਜਾਪ ਸਾਹਿਬ ਜੀ ਦੇ ਵਿੱਚ ਆਇਆ ਹੈ ਤੇ ਮੁੱਖ ਰੂਪ ਦੇ ਵਿੱਚ ਇਹਦਾ ਉਚਾਰਨ ਇਸੇ ਤਰ੍ਹਾਂ ਠੀਕ ਹੈ। ਨਮੋਸਤ ਅਬੰਦੇ, ਇਹ ਦੱਦੇ ਦੇ ਨਾਲ ਅਬੰਦੇ ਨਹੀਂ ਕਹਿਣਾ, ਅਬੰਦੇ ਧੱਦੇ ਦੇ ਨਾਲ ਉਚਾਰਨ ਕਰਨਾ ਹੈ।
ਨਮਸਤੰ ਨਿਰਸਾਕੇ ਨਮਸਤੰ ਨਿਰਬਾਕੇ।
ਨਿਰਸਾਕੇ ਨਿਰਬਾਕੇ ਨਹੀਂ ਕਰਨਾ, ਨਿਰਸਾਕੇ ਨਿਰਬਾਕੇ ਉਚਾਰਨ ਕਰਨਾ ਹੈ।
ਨਮਸਤੰ ਰਹੀਮੇ ਨਮਸਤੰ ਕਰੀਮੇ।
ਇਹ ਰਹੀਮੇ ਕਰੀਮੇ ਸਿਹਾਰੀ ਨਹੀਂ ਲਾਉਣੀ, ਬਿਹਾਰੀ ਨਾਲ ਰਹੀਮੇ ਕਰੀਮੇ ਇਸ ਤਰ੍ਹਾਂ ਉਚਾਰਨ ਕਰਨਾ। ਇੱਕ ਗੱਲ ਹੋਰ ਇਹਦੇ ਵਿੱਚ ਦਰਸ਼ਨ ਕਰੋ, ਦੇਖੋ ਕੈਸੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਮਹਾਨ ਰਚਨਾ ਹੈ। ਨਮਸਤੰ ਪਦ ਸੰਸਕ੍ਰਿਤ ਦਾ ਹੈ, ਰਹੀਮੇ ਅਰਬੀ ਫਾਰਸੀ ਦਾ ਹੈ, ਫੇਰ ਨਮਸਤੰ ਸੰਸਕ੍ਰਿਤ ਦਾ, ਫੇਰ ਕਰੀਮੇ ਅਰਬੀ ਫਾਰਸੀ ਦਾ। ਨਹੀਂ ਤਾਂ ਜਦੋਂ ਅਸੀਂ ਭਗਵਦ ਗੀਤਾ ਪੜ੍ਹਦੇ ਹਾਂ ਨਾ, ਉਹਦੇ ਵਿੱਚ ਅਰਬੀ ਫਾਰਸੀ ਦਾ ਇੱਕ ਵੀ ਪਦ ਨਹੀਂ ਹੈ। ਜੇ ਕੁਰਾਨ ਪੜ੍ਹੀਏ ਤਾਂ ਉਹਦੇ ਵਿੱਚ ਸੰਸਕ੍ਰਿਤ ਦਾ ਇੱਕ ਪਦ ਨਹੀਂ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਦੇਖੋ ਕੈਸੀ ਮਹਾਨ ਰਚਨਾ ਕਿ ਦੋਵਾਂ ਨੂੰ ਬਰਾਬਰ ਕਰ ਦਿੱਤਾ। ਸਰਬ ਸਾਂਝੀਵਾਲਤਾ ਦਾ ਉਪਦੇਸ਼ ਜੋ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਉਚਾਰਨ ਕੀਤੇ ਕਿ ਦੇਹੁਰਾ ਮਸੀਤ ਸੋਈ, ਪੂਜਾ ਉਹ ਨਿਵਾਜ ਹੋਈ। ਡੇਰੇ ਵਿੱਚ ਵੀ ਰੱਬ ਹੈ, ਮਸੀਤ ਵਿੱਚ ਵੀ ਰੱਬ ਹੈ, ਪੂਜਾ ਵੀ ਉਹਦੀ ਹੋ ਰਹੀ ਹੈ, ਨਮਾਜ਼ਾਂ ਵੀ ਉਹਦੀਆਂ ਅਦਾ ਕੀਤੀਆਂ ਜਾ ਰਹੀਆਂ।
ਐਸਾ ਸਰਬ ਸਾਂਝੀਵਾਲਤਾ ਦਾ ਉਪਦੇਸ਼। ਨਹੀਂ ਤਾਂ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਹੋਇਆ ਸੀ, ਉਦੋਂ ਫਿਰ ਸੱਚ ਕਿਨਾਰੇ ਰਹਿ ਗਿਆ, ਖਹਿ ਮਰਦੇ ਬਾਹਮਣ ਮੌਲਾਣੇ। ਬੜੀ ਲੜਾਈ ਚੱਲ ਰਹੀ ਸੀ, ਕੰਟਰੋਵਰਸੀ ਚੱਲ ਰਹੀ ਸੀ, ਤੇ ਮਹਾਰਾਜ ਨੇ ਦੇਖੋ ਕੈਸਾ ਸਰਬ ਸਾਂਝੀਵਾਲਤਾ ਦਾ ਉਪਦੇਸ਼, ਸੰਸਕ੍ਰਿਤ ਦਾ ਪਦ ਹੈ ਨਾਲ, ਅਤੇ ਜੋ ਛੰਦ ਦੀ ਚਾਲ ਹੈ ਉਹਦੇ ਵਿੱਚ ਵੀ ਫਰਕ ਨਹੀਂ ਪੈ ਰਿਹਾ। ਇਸ ਤਰ੍ਹਾਂ ਸਰਬ ਸਾਂਝੀਵਾਲਤਾ ਦਾ ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਦਿੱਤਾ ਹੈ।
ਨਮਸਤੰ ਅਨੰਤੇ ਨਮਸਤੰ ਮਹੰਤੇ।
ਮਹੰਤੇ ਪੋਲਾ ਬੋਲਣਾ, ਕਿਤੇ ਮਹੰਤੇ ਭਾਰਾ ਨਾ ਬੋਲਿਆ ਜਾਵੇ।
ਨਮਸਤਸਤ ਰਾਗੇ ਨਮਸਤੰ ਸੁਹਾਗੇ।
ਨਮਸਤਸਤ, ਤੇਜ਼ੀ ਦੇ ਨਾਲ, ਫੁਰਤੀ ਦੇ ਨਾਲ ਬੋਲਣਾ। ਨਮਸਤਸਤ ਰਾਗੇ ਨਮਸਤੰ ਸੁਹਾਗੇ, ਔਂਕੜ ਦੇ ਨਾਲ ਹੈ, ਕਿਤੇ ਹੋੜਾ ਨਾ ਬੋਲਿਆ ਜਾਵੇ, ਸੁਹਾਗੇ ਨਾ ਬੋਲਿਆ ਜਾਵੇ।
ਨਮੋ ਸਰਬ ਸੋਖੰ ਨਮੋ ਸਰਬ ਪੋਖੰ।
ਇਹ ਸੋਖੰ ਹੋੜਾ ਪੂਰਾ ਬੋਲਣਾ ਹੈ, ਗੱਗਾ ਨਾ ਲੱਗ ਜੇ ਸੋਖੰਗ। ਤੇ ਕਈ ਵਾਰ ਚਾਲ ਬਣੀ ਹੁੰਦੀ ਹੈ ਨਮੋ ਸਰਬ ਸੋਖੰ ਨਮੋ ਸਰਬ ਭੋਖੰ, ਉਹ ਪੱਪੇ ਦੀ ਜਗ੍ਹਾ ਭੱਬਾ ਹੀ ਬੋਲਿਆ ਜਾਂਦਾ ਹੈ। ਪੱਪਾ ਬੋਲਣਾ ਪੋਖੰ, ਨਮੋ ਸਰਬ ਸੋਖੰ ਨਮੋ ਸਰਬ ਪੋਖੰ।
ਨਮੋ ਸਰਬ ਕਰਤਾ ਨਮੋ ਸਰਬ ਹਰਤਾ।
ਜਿਹੜਾ ਕਰਤਾ ਪਦ ਹੈ ਇਹ ਜਾਪ ਸਾਹਿਬ ਦੇ ਵਿੱਚ ਤਕਰੀਬਨ 4 ਵਾਰੀ ਆਇਆ ਹੈ। ਨਮੋ ਸਰਬ ਕਰਤਾ ਨਮੋ ਸਰਬ ਹਰਤਾ।
ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ।
ਜਿਹੜਾ ਸਰਬ ਹੈ ਬਰਾਬਰ ਦਾ ਰਾਰਾ ਬੋਲਣਾ ਤੇ ਸਰਬ ਨਹੀਂ ਬੋਲਣਾ, ਭੱਬੇ ਨਾਲ ਨਹੀਂ ਬੋਲਣਾ ਹੈ।
ਚਾਚਰੀ ਛੰਦ ਤਵ ਪ੍ਰਸਾਦ।
ਇਹ ਚਾਚਰੀ ਛੰਦ ਜਿਹੜਾ ਹੈ ਇਹ ਆਰੰਭ ਹੁੰਦਾ ਹੈ। ਚਾਚਰੀ ਛੰਦ ਜਿਹੜਾ ਹੈ ਇਹ ਜਾਪ ਸਾਹਿਬ ਦੇ ਵਿੱਚ 5 ਵਾਰੀ ਆਇਆ ਹੈ ਚਾਚਰੀ ਛੰਦ।
ਰੂਪ ਹੈ ਅਨੂਪ ਹੈ ਅਜੂ ਹੈ ਅਭੂ ਹੈ।
ਜਦੋਂ ਤੇਜ਼ੀ ਨਾਲ ਪੜਾਂਗੇ, ਅਰੂਪ ਹੈ ਅਨੂਪ ਹੈ ਅਜੂ ਹੈ ਅਭੂ ਹੈ ਅਲੇਖ ਹੈ ਅਭੇਖ ਹੈ ਅਨਾਮ ਹੈ ਅਕਾਮ ਹੈ, ਇਸ ਤਰ੍ਹਾਂ ਬੋਲਣਾ ਹੈ। ਤੇ ਜਿਹੜਾ ਹੈ ਪਦ ਹੈ ਇਹ ਸੁੱਧ ਉਚਾਰਨ ਕਰਨਾ। ਇੱਥੇ ਸਾਰੇ ਬਿੰਦੀਆਂ ਲੱਗੀਆਂ, ਕਈ ਵਾਰ ਇੱਥੇ ਬਿੰਦੀਆਂ ਬੋਲੀਆਂ ਨਹੀਂ ਜਾਂਦੀਆਂ, ਬੋਲ ਜਾਂਦੇ ਆ ਅਰੂਪ ਹੈ, ਕਿਤੇ ਲਾ ਦਿੰਦੇ ਆ, ਕਿਤੇ ਹੈ ਬੋਲ ਗਏ, ਕਿਤੇ ਰਹਿ ਗਈ। ਸਾਰੇ ਬਿੰਦੀਆਂ ਲੱਗੀਆਂ ਇੱਥੇ ਲਾਓ। ਤੇ ਇਹ ਜਿਹੜਾ ਹੈ ਪਦ ਹੈ ਇਹ ਸ੍ਰੀ ਜਾਪ ਸਾਹਿਬ ਜੀ ਦੇ ਵਿੱਚ 261 ਵਾਰੀ ਹਾਹੇ ਦਲਾਵਾਂ ਨਾਲ ਬਿੰਦੀ ਆਈ ਹੈ ਹੈ। ਇਸ ਕਰਕੇ ਅਰੂਪ ਹੈ ਅਨੂਪ ਹੈ, ਅਜੂ ਨਹੀਂ ਕਹਿਣਾ, ਅਜੂ ਐੜੇ ਦੇ ਵਿੱਚ ਥੋੜੀ ਸਪੇਸ ਦੇ ਕੇ ਅਜੂ ਹੈ, ਅਜੂ ਅਬੂ ਨਹੀਂ ਕਹਿਣਾ ਹੈ, ਅਜੂ ਹੈ ਅਭੂ ਹੈ, ਇਹ ਵੀ ਅਭੂ ਬੋਲਣਾ ਹੈ।
ਅਲੇਖ ਹੈ ਅਭੇਖ ਹੈ ਅਨਾਮ ਹੈ ਅਕਾਮ ਹੈ ਅਧੇ ਹੈ ਅਭੇ ਹੈ ਅਜੀਤ ਹੈ ਅਭੀਤ ਹੈ।
ਅਧੇ ਅਭੇ ਨਹੀਂ ਕਹਿਣਾ, ਅਧੇ ਇਸ ਤਰ੍ਹਾਂ ਬੋਲਣਾ, ਅਧੇ ਹੈ ਅਭੇ ਹੈ। ਵਾਹਿਗੁਰੂ ਦੇ ਸਨਮੁਖ ਖੜੇ ਹੋ ਕੇ ਜਾਪ ਸਾਹਿਬ ਉਚਾਰਨ ਕਰ ਰਹੇ ਹੈ।
ਅਧੇਅ ਹੈ, ਅਭੇਅ ਹੈ, ਅਜੀਤ ਹੈ, ਅਭੀਤ ਹੈ। ਹਾਹੇ ਦੀਆਂ ਦੁਲਾਵਾਂ ਦੀਰਘ ਲਾ ਕੇ ਨਾਲ ਬਿੰਦੀ ਵੀ ਉਚਾਰਨ ਕਰਨੀ ਹੈ।
ਤ੍ਰਿਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਅਸਰਗ ਹੈ।
ਇਹ ਤ੍ਰਿਮਾਨ, ਤ੍ਰਿਵਰਗ ਇਸ ਤਰ੍ਹਾਂ ਉਚਾਰਨ ਕਰਨੇ ਹੈ। ਨਿਧਾਨ ਧੱਦੇ ਦੇ ਨਾਲ, ਨਿਦਾਨ ਨਾ ਬੋਲਿਆ ਜਾਵੇ, ਅਸਰਗ ਉਚਾਰਨ ਕਰਨਾ ਹੈ।
ਅਨੀਲ ਹੈ, ਅਨਾਦ ਹੈ, ਅਜੇਅ ਹੈ, ਆਜ਼ਾਦ ਹੈ।
ਕਈ ਵਾਰ ਚਾਲ ਬਣੀ ਹੁੰਦੀ ਹੈ, ਨੀਲ ਹੈ, ਐੜਾ ਰਹਿ ਹੀ ਜਾਂਦਾ। ਅਨੀਲ ਹੈ, ਅਨਾਦ ਹੈ, ਇਹ ਅਜੇ ਬੋਲਣਾ ਹੈ, ਐੜੇ ਵਿੱਚ ਸਪੇਸ ਦੇ ਕੇ ਥੋੜ੍ਹਾ ਲਮਕਾ ਕੇ, ਅਜੇ ਨਹੀਂ ਕਹਿਣਾ। ਅਜੇ ਜਿਹਨੂੰ ਕੋਈ ਜਿੱਤ ਨਹੀਂ ਸਕਦਾ ਹੈ, ਜਿੱਤਣ ਤੋਂ ਰਹਿਤ, ਜਾਂ ਜੇ ਨਾਮ ਹੁੰਦਾ ਜਨਮ ਮਰਨ ਤੋਂ ਰਹਿਤ ਹੋ ਵਾਹਿਗੁਰੂ ਜੀ, ਤੇ ਆਜ਼ਾਦ ਹੈ, ਸੁਤੰਤਰ ਹੈ, ਇਸ ਕਰਕੇ ਅਜੇ ਹੈ, ਆਜ਼ਾਦ ਹੈ।
ਅਜਨਮ ਹੈ, ਅਬਰਨ ਹੈ, ਅਭੂਤ ਹੈ, ਅਭਰਨ ਹੈ, ਅਗੰਜ ਹੈ, ਅਭੰਜ ਹੈ, ਅਝੂਜ ਹੈ, ਅਝੰਜ ਹੈ।
ਇਹ ਜੋ ਪਦ ਹਨ ਇਸ ਤਰ੍ਹਾਂ ਨਹੀਂ ਬੋਲਣੇ, ਅਝੂਜ ਜਾਂ ਅਝੂਜ, ਜੱਜਾ ਹੀ ਨਾ ਲੱਗ ਜੇ। ਜਿਹੜਾ ਪਹਿਲਾ ਝੱਜਾ ਹੈ ਇਹਦੀ ਆਵਾਜ਼ ਪੂਰੀ ਹੈ, ਦੂਸਰਾ ਜਿਹੜਾ ਨਾਲ ਦਾ ਝੱਜਾ ਉਹਦੀ ਆਵਾਜ਼ ਗਾਉਣੀ ਹੈ। ਅ ਝੂਜ, ਜ ਦੀ ਆਵਾਜ਼ ਆਉਣੀ, ਅਝੂਜ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਤੇ ਇਸੇ ਤਰ੍ਹਾਂ ਅਝੰਜ, ਇਹ ਝੱਜੇ ਉੱਤੇ ਟਿੱਪੀ, ਜੱਜਾ ਨਹੀਂ ਬੋਲਣਾ। ਪਹਿਲਾ ਜਿਹੜਾ ਝੱਜਾ ਹੈ ਉਹਦੀ ਆਵਾਜ਼ ਪੂਰੀ ਹੈ, ਝੱਜਾ। ਦੂਸਰਾ ਜਿਹੜਾ ਹੈ ਉਹਦੀ ਉਚਾਰਨ ਕਰਨਾ ਅਝੰਜ, ਜ ਦੀ ਆਵਾਜ਼ ਆਉਣੀ ਚਾਹੀਦੀ ਹੈ। ਅਝੰਜ ਹੈ, ਅਝੂਜ ਹੈ, ਅਝੰਜ ਹੈ।
ਅਮੀਕ ਹੈ, ਰਫੀਕ ਹੈ, ਅਧੰਦ ਹੈ, ਅਬੰਧ ਹੈ।
ਰਫੀਕ ਫਫੇ ਦੇ ਨਾਲ ਬੋਲਣਾ ਹੈ। ਅਮੀਕ ਹੈ, ਰਫੀਕ ਹੈ। ਅਧੰਦ, ਇਹ ਦੋਵੇਂ ਧੱਦੇ ਜਿਹੜੇ ਉਚਾਰਨ ਕਰਨੇ ਆ, ਦੱਦਾ ਨਾ ਬੋਲਿਆ ਜਾਵੇ। ਅਧੰਦ, ਦੋਵੇਂ ਧੱਦੇ ਉਚਾਰਨ ਕਰਨੇ ਨੇ। ਆਮ ਅਸੀਂ ਧੁੰਦ ਪਦ ਬੋਲਦੇ ਹਾਂ, ਧੱਦੇ ਔਂਕੜ ਉੱਤੇ ਟਿੱਪੀ ਦੱਦਾ, ਲਿਖਣ ਵੀ ਇਸ ਤਰ੍ਹਾਂ ਲੱਗ ਗਏ ਹਾਂ ਧੁੰਦ, ਕਿਉਂਕਿ ਉਚਾਰਨ ਨਹੀਂ ਹੁੰਦੇ ਦੋਵੇਂ ਧੱਦੇ। ਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਵਿੱਚ ਜਿੱਥੇ ਵੀ ਧੁੰਦ ਪਦ ਆਇਆ ਹੈ ਉਹ ਦੋਵੇਂ ਧੱਦੇ ਹੀ ਆਏ ਹਨ। ਇਸ ਕਰਕੇ ਧੁੰਦ ਇਸ ਤਰ੍ਹਾਂ ਹੀ ਆਇਆ, ਦੱਦੇ ਦੇ ਨਾਲ ਨਹੀਂ ਆਇਆ। ਇੱਥੇ ਵੀ ਦੋਵੇਂ ਧੱਦੇ ਹਨ। ਅਧੰਦ ਹੈ, ਅਬੰਧ, ਧੱਦੇ ਦੇ ਨਾਲ ਦੱਦਾ ਨਹੀਂ ਬੋਲਣਾ, ਅਬੰਧ, ਅਬੰਧ ਹੈ, ਇਸ ਤਰ੍ਹਾਂ ਮਿਹਨਤ ਕਰਕੇ ਉਚਾਰਨ ਕਰਨਾ ਹੈ।
ਨਿਰਬੂਝ ਹੈ, ਅਸੂਝ ਹੈ।
ਇਹ ਵੀ ਜੱਜੇ ਨਹੀਂ ਬੋਲਨੇ। ਨਿਰਬੂਝ ਝੱਜਾ, ਨਿਰਬੂਝ ਹੈ, ਅਸੂਝ ਹੈ।
ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਅਜਾਹ ਹੈ।
ਇਹ ਅੱਲਾਹ ਹੈ, ਅੱਲਾਹ ਹੈ, ਕਿਤੇ ਇੱਕ ਹਾਹਾ ਰਹਿ ਹੀ ਨਾ ਜਾਵੇ। ਅੱਲਾਹ ਦੇ ਪਿੱਛੇ ਵੀ ਹਾਹਾ ਹੈ, ਅੱਗੇ ਵੀ ਹਾਹਾ ਹੈ, ਕਿਤੇ ਅੱਲਾਹ ਹੈ ਇਸ ਤਰ੍ਹਾਂ ਨਾ ਬੋਲਿਆ ਜਾਵੇ। ਅੱਲਾਹ ਹੈ, ਅਜਾਹ ਹੈ।
ਅੱਲਾਹ ਹੈ, ਅਜਾਹ ਹੈ, ਅਨੰਤ ਹੈ, ਮਹੰਤ ਹੈ।
ਮਹੰਤ ਪੋਲਾ ਹੀ ਬੋਲਣਾ ਹੈ, ਮਹੰਤ ਨਹੀਂ ਕਹਿਣਾ।
ਅਲੀਕ ਹੈ, ਨਿਰਸਰੀਕ ਹੈ।
ਇਹ ਜੋ ਪਦ ਹੈ, ਇਹ ਥੋੜਾ ਮਿਹਨਤ ਨਾਲ ਉਚਾਰਨ ਹੋਏਗਾ। ਨਿਰਸਰੀਕ ਨਹੀਂ ਬੋਲਣਾ, ਦੋਵੇਂ ਰਾਰੇ ਹੈ। ਨਿਰਸਰੀਕ ਹੈ, ਤੇਜੀ, ਨਿਰਸਰੀਕ, ਤੇਜੀ ਦੇ ਨਾਲ ਨਿਰਸਰੀਕ, ਮਿਹਨਤ ਕਰੋ ਇਹਦੀ। ਅਲੀਕ ਹੈ, ਨਿਰਸਰੀਕ ਹੈ, ਨਿਰਲੰਭ ਹੈ, ਅਸੰਭ ਹੈ। ਨਿਰਲੰਭ ਦੇ ਭੱਬਾ ਬੋਲਣਾ, ਕਿਤੇ ਬੱਬਾ ਨਾ ਬੋਲਿਆ ਜਾਵੇ। ਅਸੰਭ ਦੇ ਵੀ ਬੱਬਾ ਨਾ ਬੋਲਿਆ ਜਾਵੇ, ਅਸੰਭ, ਇਸ ਤਰ੍ਹਾਂ ਭਰਵਾਂ ਉਚਾਰਨ ਕਰਨਾ ਹੈ।
ਅਨੀਲ ਹੈ, ਨਿਰਸਰੀਕ, ਅਲੀਕ ਹੈ, ਨਿਰਸਰੀਕ ਹੈ, ਨਿਰਲੰਭ ਹੈ, ਅਸੰਭ ਹੈ।
ਬੱਬਾ ਨਾ ਬੋਲੋ, ਨਿਰਲੰਭ, ਨਿਰਲੰਭ ਹੈ, ਅਸੰਭ ਹੈ।
ਨਿਰਲੰਭ ਹੈ, ਅਸੰਭ ਹੈ, ਅਗੰਮ ਹੈ, ਅਜੰਮ ਹੈ, ਅਭੂਤ ਹੈ, ਅਛੂਤ ਹੈ।
ਹਾਹੇ ਦੀਆਂ ਜਿਹੜੀਆਂ ਦੁਲਾਵਾਂ ਨਾ, ਇਹ ਪੂਰੀਆਂ ਲਾਉਣੀਆਂ ਹੈ, ਉਹ ਫਿਰ ਰਹਿ ਜਾਂਦੀਆਂ। ਹੈ ਬੋਲਦੇ ਆ, ਹੈ ਪੂਰਾ, ਹਾਹੇ ਦੁਲਾਵਾਂ ਹੈ ਨਾਲ ਬਿੰਦੀ। ਅਗੰਮ ਹੈ, ਅਜੰਮ ਹੈ, ਅਭੂਤ ਹੈ, ਅਛੂਤ ਹੈ।
ਅਲੋਕ ਹੈ, ਅਸ਼ੋਕ ਹੈ, ਅਕਰਮ ਹੈ, ਅਭਰਮ ਹੈ।
ਅਕਰਮ ਅਭਰਮ ਨਹੀਂ ਬੋਲਣਾ ਹੈ।
ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਗਾਹ ਹੈ।
ਅਬਾਹ, ਇਹ ਕਿਤੇ ਹਾਹੇ ਦੇ ਅੱਗੇ ਕੰਨਾ ਹੀ ਨਾ ਲੱਗ ਜੇ। ਅਬਾਹ, ਬੱਬੇ ਦਾ ਕੰਨਾ ਵਧਾ ਦੇਣਾ, ਹਾਹੇ ਤੇ ਆਵਾਜ਼ ਛੱਡ ਦੇਣੀ ਹੈ। ਦੋਵੇਂ ਹਾਹੇ ਬੋਲਨੇ ਹੈ, ਅੱਗੇ ਵੀ ਹਾਹਾ ਹੈ। ਅਬਾਹ ਹੈ, ਅਗਾਹ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ।
ਫਿਰ ਏਕ ਹੈ, ਇਹ ਪਾਠ ਜਿਹੜਾ ਹੈ ਕਈਆਂ ਨੇ ਫਿਰ ਏਕ ਛਾਪਿਆ, ਉਹ ਦੂਸਰਾ ਪਾਠ ਹੈ। ਫਿਰ ਏਕ ਹੈ, ਇਸ ਤਰ੍ਹਾਂ ਇਹ ਪਾਠ ਸ਼ੁੱਧ ਹੈ।